ਰਵਨੀਤ ਬਿੱਟੂ ਨੂੰ ਲੈ ਕੇ Shiromani Akali Dal ਦੇ ਪ੍ਰਧਾਨ Sukhbir Singh Badal BJP ਤੇ ਹੈਰਾਨ ਹੋਏ ਨੇ। ਉਹਨਾਂ ਇਸ ਬਹਾਨੇ ਬਿੱਟੂ ਤੇ ਹਮਲਾ ਬੋਲਿਆ ਅਤੇ ਕਿਹਾ ਕਿ ਜ਼ਮਾਨਤ ਜ਼ਬਤ ਹੋਵੇਗੀ। ਦਰਅਸਲ ਲੁਧਿਆਣਾ ਪਹੁੰਚਣ ਤੇ ਰਵਨੀਤ ਸਿੰਘ ਬਿੱਟੂ ਨੇ Shiromani Akali Dal ਨੂੰ ਕੋਸਿਆ ਸੀ। ਨਤੀਜਾ ਹੁਣ ਦੋਵੇਂ ਲੀਡਰਾਂ ਦੇ ਵਿੱਚ ਤਕਰਾਰ ਹੈ।
ਇਹ ਅੱਗੇ BJP ਨਹੀਂ ਸੀ, ਇਹ ਵਰਤਦੇ ਸੀਗੇ ਅਕਾਲੀ ਦਲ ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ।
ਮੈਂ ਤਾਂ BJP ਦੇ ਹੈਰਾਨ ਹਾਂ ਜੇ ਇਹੋ ਜਿਹੇ ਬੰਦੇ ਲਈ ਜਾਂਦੇ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।
ਇਹਨਾਂ ਬਿਆਨਾਂ ਬਾਅਦ Sukhbir Singh Badal ਅਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਨੇ। ਸੁਖਬੀਰ ਬਾਦਲ ਰਵਨੀਤ ਬਿੱਟੂ ਨੂੰ ਲੈ ਕੇ BJP ਤੇ ਹੈਰਾਨੀ ਜਤਾ ਰਹੇ ਨੇ। ਇੰਨਾ ਹੀ ਨਹੀਂ, ਅਕਾਲੀ ਦਲ ਦੇ ਪ੍ਰਧਾਨ ਦਾ ਦਾਅਵਾ ਹੈ ਕਿ ਇਹਨਾਂ ਲੀਡਰਾਂ ਦੀ ਜ਼ਮਾਨਤ ਜ਼ਬਤ ਹੋਵੇਗੀ। ਉੱਥੇ ਬਿੱਟੂ ਨੇ ਲੁਧਿਆਣਾ ਪਹੁੰਚਣ ਤੇ Shiromani Akali Dal ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਸੀ। ਨਤੀਜਾ ਹੁਣ ਦੋਵੇਂ ਲੀਡਰਾਂ 'ਚ ਤਕਰਾਰ ਹੈ।
ਅਸੀਂ ਅੱਜ ਜੁਆਇਨ ਕਰ ਗਏ, ਪਰ ਉਹਦੇ ਪਿੱਛੇ ਕਾਰਨ ਕੀ ਆ ਵੀ ਅੱਜ ਤੱਕ BJP
ਇੱਕ ਹੱਥ ਮਾਰੋ
B team, Akali Dal A team ਸੀ ਤੇ BJP ਕੋਲ ਇਕੱਲੇ ਖੇਡਣ ਦਾ ਮੌਕਾ, ਇਕੱਲੇ ਕੰਮ ਕਰਨ ਦਾ ਮੌਕਾ ਨਹੀਂ ਸੀ।
ਫੋਟੋ ਮਾਰ ਲਓ, ਫੋਟੋ ਕਰ ਲਓ। ਕਰ ਲਓ।
ਤੇ ਜਦੋਂ ਸੈਂਟਰਲ ਲੀਡਰਸ਼ਿਪ ਨੇ ਇਹ ਫੈਸਲਾ ਕਰ ਲਿਆ ਵੀ ਅਸੀਂ ਇਕੱਲੇ BJP ਜਿਹੜੀ ਆ ਉਹ ਪੰਜਾਬ ਦੇ ਵਿੱਚ ਏ ਟੀਮ ਬਣ ਕੇ ਆਪ BJP ਅਗਵਾਈ ਦੇਣ ਲਈ ਤਿਆਰ ਆ, ਤੇ ਉਦੋਂ ਬਾਅਦ ਇਹ ਫੈਸਲਾ ਹੋਇਆ ਵੀ ਸਭ ਤੋਂ ਵੱਧ ਸਾਡੇ ਵਰਗੇ ਜਿਹੜੇ ਦੇਸ਼ ਦੀ ਗੱਲ ਕਰਦੇ, ਜਿਹੜੇ ਦੇਸ਼ ਪ੍ਰਤੀ ਹਮੇਸ਼ਾ ਸੋਚ ਰੱਖਦੇ ਆ, ਤੇ ਸਾਡੇ ਕੋਲ ਇਦੋਂ ਵਧੀਆ ਮੌਕਾ ਨਹੀਂ ਸੀ ਪੰਜਾਬ ਤੇ ਲੁਧਿਆਣੇ ਦਾ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਹੁਣ ਅਸੀਂ ਕਿਸਾਨਾਂ ਜਿਹੜਾ ਸਾਲ ਬੈਠੇ ਰਹੇ ਆ, ਜਦੋਂ ਯਾਰ ਗੱਲ ਮੋਦੀ ਸਾਹਿਬ ਨਾਲ ਜਾਂ ਐਗਰੀਕਲਚਰ ਮਿਨਿਸਟਰ ਅਮਿਤ ਸ਼ਾਹ ਜੀ ਨਾਲ ਕਰਦੇ ਆ, ਉਹ ਕਹਿੰਦੇ ਜੀ ਅਸੀਂ ਤਾਂ ਸਾਰਾ ਕੁਝ ਕਿਸਾਨਾਂ ਲਈ ਕਰਨਾ ਚਾਹੁੰਦੇ ਆ। ਅਸੀਂ ਤਾਂ ਪੰਜਾਬ ਜਿਹੜਾ ਸਾਨੂੰ ਪਤਾ ਆਜ਼ਾਦੀ ਦਿਵਾਉਣ ਵਾਲਾ, ਇਹ ਦੇਸ਼ ਨੂੰ ਰੱਖਿਆ ਰੱਖਣ ਵਾਲਾ ਇਹ ਸੂਬਾ ਏ, ਪਰ ਪਿੱਛੇ ਗੈਪ ਕਿੱਥੇ ਆ? ਗੈਪ ਕਿੱਥੇ ਸੀ? ਕਿਉਂਕਿ ਪਹਿਲਾਂ ਅੱਜ ਤੱਕ ਅਕਾਲੀ ਦਲ ਮੂਹਰੇ ਲੱਗ ਕੇ ਇਹ ਕਰਦਾ ਰਿਹਾ। ਹੁਣ 13 ਦੀਆਂ 13 ਸੀਟਾਂ ਤੇ BJP ਦੇ ਨੁਮਾਇੰਦੇ ਹੋਣਗੇ ਤੇ ਅਸੀਂ ਦੇ ਬੈਠ ਕੇ ਉੱਥੇ ਵਿੱਚ ਉਹ BJP ਦੇ ਵਿੱਚ ਬਹਿ ਕੇ ਕਿਸਾਨ ਦੀ ਹਰ ਤੇ ਮਜ਼ਦੂਰ ਦੀ ਹਰ ਗੱਲ, ਕਿਉਂ ਕਿਸਾਨ ਦੀ ਗੋਲੀ ਚੱਲੇ ਜੀ ਪੰਜਾਬ ਦੇ, ਕਿਉਂ ਕਿਸਾਨ ਦੇ ਪੰਜਾਬ ਦੇ ਡੰਡਾ ਵੱਜੇ? ਇਸ ਕਰਕੇ ਇਹ ਅੱਗੇ BJP ਨਹੀਂ ਸੀ, ਇਹ ਵਰਤਦੇ ਸੀਗੇ ਅਕਾਲੀ ਦਲ ਵਰਗੇ। ਹੁਣ ਤੁਸੀਂ ਅੱਗੇ ਦੇਖਿਓ, ਜੂਨ ਤੋਂ ਬਾਅਦ ਕਿਸਾਨ ਸਿੱਧਾ ਪ੍ਰਾਈਮ ਮਿਨਿਸਟਰ ਦੇ ਘਰੇ ਵੀ ਜਾਇਆ ਕਰੂ।
ਮੈਂ ਤਾਂ BJP ਦੇ ਹੈਰਾਨ ਹਾਂ ਜੇ ਇਹੋ ਜਿਹੇ ਬੰਦੇ ਲਈ ਜਾਂਦੇ।
ਤੁਸੀਂ ਗੱਲ ਸਮਝੇ ਨੂੰ, ਜਿਹਨੂੰ ਕੋਈ ਲੁਧਿਆਣੇ ਵਾਲਾ ਪੁੱਛਦਾ ਨਹੀਂ, ਵੇਟ ਕਰ ਰਹੇ ਸੀ ਕਿ ਆ ਜਾਏ ਤੇ ਫਿਰ ਅਸੀਂ ਦਸਾਵਾਂਗੇ ਸਬਕ। ਚਲੋ ਬੀਜੇਪੀ, ਹੁਣ ਬੀਜੇਪੀ ਨੂੰ ਪਤਾ ਲੱਗ ਜੂਗਾ। ਉਹੀ ਕਹਿ ਰਿਹਾ ਨਾ, ਜਿਹੜੀਆਂ ਨੈਸ਼ਨਲ ਪਾਰਟੀਆਂ ਉੱਥੇ ਬੈਠੇ ਲੀਡਰ ਸੋਚਦੇ ਕਿ ਆ ਬੜੀ ਚੀਜ਼ ਹੈ, ਉਹਨਾਂ ਨੂੰ ਪਤਾ ਹੀ ਨਹੀਂ ਕਿ ਪੰਜਾਬ ਦੇ ਵਿੱਚ ਉਹ ਬੰਦੇ ਦੀ ਕੀ ਕਦਰ ਹੈ। ਉਹ ਜਿਹੜੀ ਨੈਸ਼ਨਲ ਪਾਰਟੀ ਆਪਣੀ ਲੋਕਲ ਲੀਡਰਸ਼ਿਪ ਨੂੰ ਵੀ ਨਹੀਂ ਪੁੱਛਦੀ ਕਿ ਇਹਨੂੰ ਲੈਣਾ ਹੈ ਕਿ ਨਹੀਂ ਲੈਣਾ। ਉਹ ਸੋਚਦੇ ਬਿੱਟੂ ਬਹੁਤ ਵੱਡਾ, ਲੈ ਲਓ ਇਹਨੂੰ, ਇੱਥੇ ਭੇਜ ਦਿਓ। ਕੈਪਟਨ ਸਾਹਿਬ ਬਹੁਤ ਨੇ, ਇਹਨਾਂ ਨੂੰ ਇੱਧਰ ਭੇਜ ਦਿਓ। ਬਾਅਦ 'ਚ ਪਤਾ ਲੱਗੂਗਾ ਜਦੋਂ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ।